ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ Barkat ਵੀਡੀਓ ਬਾਰੇ। Barkat ਵੀਡੀਓ ਵਿੱਚ ਵਿੱਕੀ ਦੇ ਘਰ ਤੋਂ ਆਉਣ ਤੋਂ ਬਾਅਦ ਡੈਡੀ ਤੇ ਕਵਲ ਨੇ ਮੰਮੀ ਨਾਲ ਕਿਵੇਂ ਦਾ ਸਲੂਕ ਕੀਤਾ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਦੋਂ ਮੰਮੀ ਵਿੱਕੀ ਦੇ ਘਰੋਂ ਆਉਂਦੇ ਹਨ ਤਾਂ ਡੈਡੀ ਤੇ ਕਵਲ ਮੰਮੀ ਨੂੰ ਸਮਝਾਉਂਦੇ ਹਨ ਕਿ ਦੇਖ ਲੈ, ਤੇਰੇ ਖੁਦ ਦੇ ਜਵਾਈ ਨੇ ਤੇਰੇ ਸਿਰ ਵਿੱਚ ਸਾਰਿਆਂ ਦੇ ਸਾਹਮਣੇ ਸਵਾਹ ਪਾ ਦਿੱਤੀ। ਤੂੰ ਉਹਦਾ ਇੰਨਾ ਕਰਦੀ ਰਹੀ ਤੇ ਉਹਨੇ ਤੇਰਾ ਹੀ ਨਾਮ ਲਗਾ ਦਿੱਤਾ। ਉਸਨੇ ਤਾਂ ਇੰਨੀ ਵੀ ਸ਼ਰਮ ਨਹੀਂ ਮੰਨੀ ਕਿ ਹਾਂ, ਜੇ ਮੇਰੀ ਸੱਸ ਨੇ ਮੇਰੀ ਮਦਦ ਕਰ ਹੀ ਦਿੱਤੀ ਸੀ ਤਾਂ ਮੈਂ ਇਸ ਟਾਈਮ ਇੱਥੇ ਚੁੱਪ ਰਵਾਂ, ਪਰ ਉਹਨੇ ਇੱਕ ਮਿੰਟ ਨਹੀਂ ਲਾਇਆ ਤੇਰੀ ਸਾਰਿਆਂ ਸਾਹਮਣੇ ਬੇਇੱਜ਼ਤੀ ਕਰਨ ਵਿੱਚ। ਤੂੰ ਉਸ ਨੂੰ ਸਾਡੇ ਤੋਂ ਚੋਰੀ ਪੈਸੇ ਦਿੰਦੀ ਰਹੀ, ਤੂੰ ਉਸਨੂੰ ਫੋਨ ਵੀ ਲੈ ਕੇ ਦਿੱਤਾ ਤੇ ਪ੍ਰੀਤ ਦੇ ਪਰਸ ਵਿੱਚ ਸਾਡੇ ਤੋਂ ਚੋਰੀ ਪੈਸੇ ਵੀ ਪਾਏ। ਅਸੀਂ ਤੈਨੂੰ ਕੁਝ ਕਰਨ ਤੋਂ ਮਨਾ ਨਹੀਂ ਕਰਦੇ, ਪਰ ਤੂੰ ਸਾਰਾ ਕੁਝ ਚੋਰੀ ਕਰਦੀ ਹੈ, ਇਹ ਚੀਜ਼ਾਂ ਸਾਨੂੰ ਬਿਲਕੁਲ ਵੀ ਪਸੰਦ ਨਹੀਂ ਹਨ। ਤੇਰੇ ਕਰਕੇ ਹੀ ਅੱਜ ਕੁੜੀ ਦਾ ਘਰ ਖਰਾਬ ਹੋ ਰਿਹਾ ਹੈ। ਤੂੰ ਸਾਰਾ ਇਲਜ਼ਾਮ ਮੇਰੀ ਭੈਣ ਤੇ ਲਗਾ ਰਹੀ ਹੈ, ਪਰ ਜਦ ਕਿ ਇਸ ਦੀ ਅਸਲੀ ਗੁਨਾਹਗਾਰ ਤੂੰ ਹੀ ਹੈ। ਜੇਕਰ ਤੂੰ ਪਹਿਲੇ ਦਿਨ ਤੋਂ ਵਿੱਕੀ ਤੇ ਨੱਥ ਪਾਈ ਹੁੰਦੀ ਤਾਂ ਉਸਦੀ ਅੱਜ ਇੰਨੀ ਹਿੰਮਤ ਨਹੀਂ ਪੈਣੀ ਸੀ, ਪਰ ਤੂੰ ਚੋਰੀਆਂ ਸਾਡੇ ਤੋਂ ਕਰ ਕਰਕੇ ਉਹਨੂੰ ਜਿਹੜੇ ਪੈਸੇ ਦਿੰਦੀ ਰਹੀ ਹੈ, ਚੀਜ਼ਾਂ ਦਿੰਦੀ ਰਹੀ ਹੈ, ਇਸ ਕਰਕੇ ਉਹਦਾ ਝਾਕਾ ਵੱਧਦਾ ਰਿਹਾ ਹੈ ਤੇ ਅੱਜ ਉਹ ਸਾਡੀ ਕੁੜੀ ਨੂੰ ਕੁੱਟਣ ਤੱਕ ਆ ਗਿਆ ਹੈ। ਮੰਮੀ ਇਹ ਸਾਰੀਆਂ ਗੱਲਾਂ ਸੁਣਦੇ ਹਨ ਤੇ ਬਰਦਾਸ਼ਤ ਕਰਦੇ ਹਨ ਤੇ ਸੋਚਦੇ ਹਨ ਕਿ ਵਾਕਈ ਇਹ ਬਿਲਕੁਲ ਠੀਕ ਕਹਿ ਰਹੇ ਨੇ। ਮੈਂ ਜਿਹਦੇ ਲਈ ਇੰਨਾ ਕੁਛ ਕੀਤਾ, ਉਹਨੇ ਮੇਰੀ ਇੱਕ ਮਿੰਟ ਵਿੱਚ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰਕੇ ਰੱਖ ਦਿੱਤੀ ਤੇ ਮੈਨੂੰ ਸਾਰਿਆਂ ਦੇ ਸਾਹਮਣੇ ਸ਼ਰਮਿੰਦਾ ਕਰ ਦਿੱਤਾ ਤੇ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਮੈਂ ਆਪਣੀ ਸੱਸ ਮਾਂ ਦੀ ਥੋੜ੍ਹੀ ਇੱਜ਼ਤ ਰੱਖ ਲਵਾਂ। ਉਹਨੇ ਤਾਂ ਫਟਾਫਟ ਮੂੰਹ ਫਾੜ ਕੇ ਕਹਿ ਦਿੱਤਾ। ਕਵਲ ਨੇ ਮੰਮੀ ਨੂੰ ਬਹੁਤ ਹੀ ਪਿਆਰ ਨਾਲ ਸਮਝਾਇਆ ਕਿ ਮੰਮੀ, ਤੁਸੀਂ ਘਰ ਵਿੱਚ ਬਿਨਾਂ ਮਤਲਬ ਤੋਂ ਉਹਨਾਂ ਕਰਕੇ ਕਲੇਸ਼ ਨਾ ਪਾਇਆ ਕਰੋ। ਅਸੀਂ ਸਾਰੇ ਪਹਿਲਾਂ ਜਿੱਦਾਂ ਰਹਿੰਦੇ ਸੀ, ਅੱਜ ਵੀ ਉੱਦਾਂ ਹੀ ਰਵਾਂਗੇ। ਸੰਦੀਪ ਨਾਲ ਵੀ ਤੁਸੀਂ ਪਿਆਰ ਨਾਲ ਹੀ ਰਹਿਣਾ ਹੈ। ਤੁਸੀਂ ਵਿੱਕੀ ਤੇ ਪ੍ਰੀਤ ਵਿੱਚ ਬਿਲਕੁਲ ਨਹੀਂ ਬੋਲਣਾ। ਉਹ ਸਾਡੇ ਘਰ ਆਉਣ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਡੇ ਤੋਂ ਚੋਰੀ ਤੁਸੀਂ ਉਹਨਾਂ ਨੂੰ ਨਾ ਕੋਈ ਚੀਜ਼ ਅੱਜ ਤੋਂ ਬਾਅਦ ਦੇਣੀ ਹੈ ਤੇ ਨਾ ਹੀ ਲੈਣੀ ਹੈ। ਮੰਮੀ ਆਪਣੀਆਂ ਸਾਰੀਆਂ ਗੱਲਾਂ ਨੂੰ ਮੰਨਦੇ ਹੋਏ ਆਪਣੀ ਗਲਤੀ ਨੂੰ ਮਹਿਸੂਸ ਕਰਦੇ ਹਨ ਤੇ ਕਹਿੰਦੇ ਹਨ ਕਿ ਮੈਂ ਅੱਗੇ ਤੋਂ ਧਿਆਨ ਰੱਖਾਂਗੀ ਤੇ ਕਦੀ ਵੀ ਇਹੋ ਜਿਹਾ ਕੋਈ ਕੰਮ ਨਹੀਂ ਕਰਾਂਗੀ ਜਿਸ ਨਾਲ ਸਾਡੇ ਘਰ ਵਿੱਚ ਕਲੇਸ਼ ਪਵੇ ਤੇ ਮੈਂ ਵਿੱਕੀ ਨੂੰ ਵੀ ਕਦੀ ਕੋਈ ਚੀਜ਼ ਤੁਹਾਡੇ ਤੋਂ ਚੋਰੀ ਨਹੀਂ ਦੇਵਾਂਗੀ। ਮੈਂ ਆਪਣੀ ਧੀ ਨੂੰ ਜੋ ਵੀ ਦੇਣਾ ਹੋਊਗਾ, ਤੁਹਾਡੇ ਸਾਹਮਣੇ ਹੀ ਦੇਵਾਂਗੀ। ਤਾਂ ਡੈਡੀ ਕਹਿੰਦੇ ਨੇ ਕਿ ਸ਼ੁਕਰ ਕਰ ਤੈਨੂੰ ਇਹ ਗੱਲ ਛੇਤੀ ਹੀ ਸਮਝ ਆ ਗਈ ਹੈ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਅੱਜ ਤਾਂ ਉਹਨੇ ਸਾਡੀ ਕੁੜੀ ਤੇ ਹੱਥ ਚੱਕਿਆ ਹੈ ਤੇ ਉਸ ਨੂੰ ਕਮਰੇ ਵਿੱਚ ਬੰਦ ਕੀਤਾ ਹੈ, ਕਿਤੇ ਕੱਲ੍ਹ ਨੂੰ ਉਹ ਕੁਝ ਵੱਡਾ ਕੰਮ ਨਾ ਕਰ ਜਾਂਦਾ, ਇਸ ਕਰਕੇ ਉਸ ਨੂੰ ਨੱਥ ਪਾਣੀ ਜ਼ਰੂਰੀ ਸੀ। ਤੇ ਹੁਣ ਅਸੀਂ ਅੱਗੇ ਦੇਖਦੇ ਹਾਂ ਕਿ ਵਿੱਕੀ ਸੁਧਰ ਗਿਆ ਹੈ ਜਾਂ ਨਹੀਂ ਸੁਧਰਿਆ। ਇਸ ਵੀਡੀਓ 'ਚ ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ। ਤੁਹਾਡੇ ਚੈਨਲ ਤੇ ਬਣਨ ਲਈ ਧੰਨਵਾਦ।